ਤੇ ਆਪਣੇ ਖੇਤ ਦੇ ਵਿੱਚ 4051 ਲੱਗੀ ਪਈ ਹੈ ਜੀ। ਤੇ 4051 ਦੀ ਆਪਾਂ ਇਸ ਸਾਲ ਨਰਸਰੀ ਵੀ ਪਾਉਣੇ ਹੁੰਦੇ ਆ। ਤੇ ਇਹ ਜਿਹੜੀ ਆਪਾਂ ਟਰਾਂਸਪਲਾਂਟ ਕਰਾਈ ਸੀ, ਆਪਾਂ 4 ਅਗਸਤ ਨੂੰ ਕਰੀ ਸੀਗੀ ਜੀ। ਤੇ ਬਾਰਿਸ਼ ਜ਼ਿਆਦਾ ਹੋਣ ਕਰਕੇ ਜਿਹੜੀ ਇਹ ਗੋਭੀ ਦੀ ਗਰੋਥ ਹੈ, ਪਹਿਲੇ 20-25 ਦਿਨ ਰੁਕ ਗਈ ਸੀਗੀ, ਉਸ ਤੋਂ ਬਾਅਦ ਜਿਹੜੀ ਗਰੋਥ ਸਟਾਰਟ ਹੋਈ ਹੈ। ਜਿਹੜਾ ਇਹਦਾ ਮੈਕਸੀਮਮ ਟਾਈਮ ਹੈ ਜਿਹੜਾ 4051 ਦਾ ਜੀ, ਫਰੂਟਿੰਗ ਟਾਈਮ ਆ, ਉਹ 55 ਦਿਨ ਆ। 52 ਤੋਂ 55 ਦਿਨਾਂ ਦੇ ਵਿੱਚ ਜਿਹੜੇ ਇਹ ਫਰੂਟ ਰੱਖ ਲੈਂਦੀ ਹੈ। ਜੇ ਆਪਣੀ ਸਾਂਭ ਸੰਭਾਲ ਵਧੀਆ ਤੇ 50 ਦਿਨਾਂ ਤੋਂ ਰੱਖਦੀ ਹੈ। ਤੇ ਐਤਕੀ ਜਿਹੜਾ ਇਹਦਾ ਫਰੂਟ ਆਇਆ, ਇਹ ਆਇਆ 65 ਦਿਨਾਂ ਤੋਂ। ਉਹਦਾ ਕਾਰਨ ਇਹ ਸੀ ਕਿ ਐਤਕੀ ਬਾਰਿਸ਼, ਸਾਰਿਆਂ ਨੂੰ ਪਤਾ ਕਿ ਆਪਣੇ 25 ਤੋਂ 26 ਦਿਨ ਜਿਹੜੀ ਬਾਰਿਸ਼ ਲਗਾਤਾਰ ਹੁੰਦੀ ਰਹੀ ਹੈ, ਉਹਦੇ ਕਾਰਨ ਜਿਹੜੀ ਗੋਭੀ ਦੀ ਗਰੋਥ ਵੱਲ ਧਿਆਨ ਨਹੀਂ ਦਿੱਤਾ ਗਿਆ ਤੇ ਪਾਣੀ ਕੱਢਣ ਦੇ ਵਿੱਚ ਬਿਜੀ ਰਹਿੰਦੇ ਸੀਗੇ ਤੇ ਇਹਨੂੰ ਜੋ ਵੀ ਆਪਾਂ ਫਰਟੀਲਾਈਜ਼ਰ ਪਾਉਣੇ ਸੀ, ਉਹ ਮੀਂਹ ਦੇ ਵਿੱਚ ਨਹੀਂ ਪਾਏ ਗਏ। ਗਰੋਥ ਲੇਟ ਹੋਣ ਕਰਕੇ ਇਹ ਉਹੀ ਜਿਹੜੀ 15-20 ਦਿਨ ਜਿਹੜੀ ਇਹ ਲੇਟ ਹੋ ਗਈ ਤੇ ਜਿਹੜਾ ਇਹਦਾ ਸਹੀ ਟਾਈਮ ਉਹ 55 ਦਿਨ ਟਾਈਮ ਹੈ ਜੀ। ਤੇ ਪਾਣੀ ਦੇ ਵਿੱਚ ਇਹ 4051 ਦੀ ਖਾਸੀਅਤ ਕੀ ਹੈ ਬਈ ਇਹ ਪਾਣੀ ਦੇ ਵਿੱਚ ਡੁੱਬ ਕੇ ਵੀ ਬਹਾਲ ਹੋ ਜਾਂਦੀ ਹੈ। ਬਹਾਲ ਇਹ ਜਿਹੜੀ ਸਾਡਾ ਜਿਹੜਾ ਇਹ ਪਲਾਟ ਹੈ ਜੀ, ਇਹ ਤਿੰਨ ਵਾਰੀ ਜਿਹੜੀ ਪਾਣੀ ਦੇ ਵਿੱਚ ਡੁੱਬ ਗਿਆ ਸੀ। ਪਰ ਆਪਾਂ ਇਹ ਨਹੀਂ ਕਹਿ ਸਕਦੇ ਵੀ ਡੁੱਬਿਆ ਪਿਆ ਤੇ ਆਪਾਂ ਪਾਣੀ ਕੱਢਣਾ ਹੀ ਨਹੀਂ। ਪਾਣੀ ਕੱਢਣਾ ਜ਼ਰੂਰੀ ਆ, ਪਰ ਇਹ ਸਮਾਂ ਦਿੰਦੀ ਹੈ ਆਪਾਂ ਨੂੰ, 12-13 ਘੰਟੇ ਦਾ ਸਮਾਂ ਦਿੰਦੀ ਹੈ। ਜੇ ਤੁਸੀਂ 12-13 ਘੰਟੇ ਦੇ ਵਿੱਚ ਇਹਦੇ ਵਿੱਚ ਪਾਣੀ ਕੱਢਦੇ ਆ, ਮਰਦੀ ਨਹੀਂ ਹੈਗੀ ਜੀ। ਤੇ ਰਿਜ਼ਲਟ ਇਹਦਾ ਸੋਹਣਾ ਜੀ ਤੇ 70 ਤੋਂ 80 ਕੁਇੰਟਲ ਇਹਦਾ ਜਿਹੜਾ ਝਾੜ ਹੈ ਤੇ ਫਰੂਟਿੰਗ ਆ ਜਿਹੜਾ ਫਰੂਟ ਬਹੁਤ ਟਾਈਟ ਤੇ ਵਧੀਆ ਸ਼ਾਨਦਾਰ ਜਿਹੜਾ ਆਉਂਦਾ ਜੀ। ਤੇ ਕਈ ਭਰਾਵਾਂ ਦੀ ਬਈ ਦਿੱਕਤ ਵੀ ਆਈ ਆ, ਉਹ ਪਾਣੀ ਦਾ ਕਰਕੇ ਜਿਹੜੀ ਦਿੱਕਤ ਜ਼ਿਆਦਾ ਪਾਣੀ ਦਾ ਕਰਕੇ ਦਿੱਕਤ ਆ ਵੀ ਜਾਂਦੀ ਇਹਨੂੰ, ਹਨਾ। ਤੇ ਇਹਦਾ ਜਿਹੜਾ ਰੇਟ ਆ, ਰੇਟ ਵੀ ਸੋਹਣਾ ਚੱਲ ਰਿਹਾ ਐਤਕੀ ਬਈ, ਤੇ ਪਰ ਮਾਰਕੀਟਿੰਗ ਤੇ ਬਹੁਤ ਪ੍ਰਭਾਵ ਪੈਂਦਾ। ਜਿਹੜੀ 4051 ਆਪਾਂ ਜਦੋਂ ਮਾਰਕੀਟ ਦੇ ਵਿੱਚ ਗੋਭੀ ਲੈ ਕੇ ਜਾਂਦੇ ਆ, ਸਭ ਤੋਂ ਪਹਿਲੇ ਆਧਾਰ ਤੇ ਵਿਕਦੀ ਹੈ। ਤੇ ਜਿਹੜਾ ਅੱਜ ਦਾ ਰੇਟ ਆ, ਅੱਜ ਦਾ ਰੇਟ ਜਿਹੜਾ ਇਹ 62 ਤੋਂ 63 ਰੁਪਏ ਜਿਹੜਾ ਹੋਲਸੇਲ ਤੇ ਰੇਟ ਹੋ ਗਿਆ। ਉਸ ਤੋਂ ਪਹਿਲਾਂ 50 ਤੋਂ ਸਟਾਰਟ ਹੋ ਕੇ 55, 50 55 ਦੇ ਵਿੱਚ ਰਹਿੰਦਾ ਸੀ, ਪਰ ਜਿਵੇਂ ਜਿਵੇਂ ਦੀਵਾਲੀ ਨੇੜੇ ਆਉਂਦੀ ਜਾਂਦੀ ਹੈ, ਜਿਹੜਾ ਇਹਦਾ ਰੇਟ ਆ ਹਾਈ ਹੁੰਦਾ ਜਾ ਰਿਹਾ। ਤੇ ਇਹ ਹਰ ਇੱਕ ਸੀਜ਼ਨ ਦੇ ਵਿੱਚ ਦੀਵਾਲੀ ਤੋਂ ਪਹਿਲਾਂ ਵਾਲੀ ਜਿਹੜੀ ਗੋਭੀ ਆਉਂਦੀ ਆ, ਉਹ 50 ਤੋਂ ਪਲੱਸ ਜਿਹੜੀ ਹੋਲਸੇਲ ਤੇ ਜਾਂਦੀ ਜਾਂਦੀ ਹੈ। ਬਾਕੀ ਬਈ ਧੰਨਵਾਦ ਆ ਸਾਰਿਆਂ ਦਾ। ਤੇ ਜਿਹੜੇ ਭਰਾ ਆਪਣੇ ਤੋਂ ਪਨੀਰੀ ਲੈ ਗਏ, ਉਹ ਆਪਾਂ ਨੂੰ ਭਲੀ ਭਾਂਤ ਜਾਣਦੇ ਵੀ ਹਨਾ, ਤੇ ਆਪਣੇ ਫਾਰਮਰ ਨੂੰ ਵੀ ਜਾਣਦੇ ਆ। ਤੇ ਆਪਣਾ ਜਿਹੜਾ ਪੇਜ ਆ, ਆਪਣੀ ਖੇਤੀ ਦੇ ਨਾਂ ਤੇ ਪੇਜ ਆ ਹਨਾ, 787576923 ਜਿਹੜਾ ਆਪਣਾ ਨੰਬਰ ਹੈ। ਤੇ ਜਿਹੜੇ ਜਿੰਨੇ ਭਰਾ ਆਪਾਂ ਨੂੰ ਜਾਣਦੇ ਆ, ਖਾਲਸਾ ਫਾਰਮ ਦੇ ਨਾਂ ਤੋਂ ਜਾਣਦੇ ਆ, ਪੇਜ ਆਪਾਂ ਆਪਣੀ ਖੇਤੀ ਆ। ਤੇ ਬਹੁਤ ਸਾਰੇ ਭਰਾ ਜਿਹੜੇ ਮੇਰੇ ਤੋਂ ਲੈ ਕੇ ਗਏ ਆ ਪਨੀਰੀ, ਉਹ ਸਾਰੇ ਆਪਾਂ ਨੂੰ ਜਾਣਦੇ ਆ ਹਨਾ। ਤੇ ਕਮੈਂਟ ਤੁਸੀਂ ਜ਼ਰੂਰ ਕਰਿਓ ਬਈ ਕਿੱਦਾਂ ਦਾ ਰਿਹਾ ਤੁਹਾਡਾ 4051 ਦਾ ਸੀਜ਼ਨ ਤੇ ਕਿੱਦਾਂ ਦੇ ਜਿਹੜੀ 4051। ਬਹੁਤ ਸਾਰੇ ਭਰਾਵਾਂ ਦੀ ਜਿਹੜੀ ਆਪਣੇ ਤੋਂ ਲੈ ਕੇ ਗਏ ਆ, ਘੱਟੋ ਘੱਟ 20 ਤੋਂ 25 ਫਾਰਮਰ ਅਜਿਹੇ ਆ ਜਿਨ੍ਹਾਂ ਦੀ ਬਾਰਿਸ਼ ਦੇ ਕਾਰਨ ਜਿਹੜੀ ਗੋਭੀ ਡੈਮੇਜ ਵੀ ਹੋਈ ਹੈ। ਤੇ ਡੈਮੇਜ ਹੋਣ ਦਾ ਕਾਰਨ ਇਹ ਹੁੰਦਾ ਕਿ ਜਦੋਂ ਆਪਾਂ ਲਾ ਦਿੰਦੇ ਆ, ਬਾਰਿਸ਼ ਆ ਜਾਂਦੀ ਹੈ, ਉਹ ਆਪਾਂ ਪਾਣੀ ਜਿਹੜਾ ਸਾਂਭ ਸੰਭਾਲ ਨਹੀਂ ਕਰ ਸਕਦੇ। ਤੇ ਧੰਨਵਾਦ ਆ ਬਾਕੀ ਸਾਰਿਆਂ ਦਾ ਬਈ, ਤੇ ਧੰਨਵਾਦ ਆ 4051 ਦਾ ਵੀ ਜਿਨ੍ਹਾਂ ਨੇ ਆਪਾਂ ਨੂੰ ਰੋਟੀ ਪਾਇਆ ਜੀ।